ਪਰ ਸਿਆਸੀ ਗਲਿਆਰਿਆਂ ਦੇ ਵਿੱਚ ਉਹਨਾਂ ਮੁੱਦਿਆਂ ਦੀ ਚਰਚਾ ਹੋ ਰਹੀ ਹੈ। ਪਹਿਲਾਂ ਤਾਂ ਥਾਰ ਵਾਲੀ ਬੀਬੀ, ਤੁਹਾਨੂੰ ਵੀ ਯਾਦ ਹੋਊਗਾ ਕਿ ਕੁਝ ਮਹੀਨੇ ਪਹਿਲਾਂ ਇੱਕ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਜੋ ਕਾਲੀ ਥਾਰ ਜਿਸਨੇ ਰੱਖੀ ਹੋਈ ਸੀ, ਬਾਅਦ ਦੇ ਵਿੱਚ ਚਿੱਟੇ ਦੇ ਪਰਚੇ 'ਚ ਅ ਫੜੀ ਜਾਂਦੀ ਹੈ, ਤਾਂ ਕਾਫੀ ਉਹ ਮਾਮਲਾ ਹਾਈਲਾਈਟ ਹੋਇਆ ਸੀ। ਤਾਂ ਹੁਣ ਕਹਿੰਦੇ ਨੇ ਕਿ ਪੀਲੇ ਪੰਜੇ ਦਾ ਮੂੰਹ ਉਹਦੇ ਘਰ ਵੱਲ ਨੂੰ ਤੁਰ ਪਿਆ।
ਹਾਂ ਬਿਲਕੁਲ ਜੀ, ਇਹ ਜਿਵੇਂ ਤੁਸੀਂ ਦੱਸਿਆ ਹੈਗਾ, ਇਹ ਚੱਕ ਫਤਿਹ ਸਿੰਘ ਵਾਲਾ ਪਿੰਡ ਹੈ ਬਠਿੰਡੇ ਦੇ ਵਿੱਚ, ਉੱਥੋਂ ਦੀ ਰਹਿਣ ਵਾਲੀ, ਹਾਂ ਬਠਿੰਡਾ ਬਠਿੰਡਾ ਦੇ ਵਿੱਚ, ਤੇ ਉੱਥੋਂ ਦੀ ਰਹਿਣ ਵਾਲੀ ਹੈ ਅਮਨਦੀਪ ਕੌਰ, ਪੁੱਤਰੀ ਹੈ ਇਹ ਜਸਵੰਤ ਜਸਵੰਤ ਸਿੰਘ ਦੀ ਧੀ ਹੈ।
ਬਠਿੰਡਾ ਦਾ। ਹੂੰ। ਬਿਲਕੁਲ।
ਸੋ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈ ਸੀਗੀ ਤੇ ਉਹ ਤੋਂ ਬਾਅਦ ਇਹਦੀ ਮਾਨਸਾ 'ਚ ਡਿਊਟੀ ਰਹੀ ਤੇ ਬਾਅਦ ਦੇ ਵਿੱਚ ਇਹ ਬਠਿੰਡੇ ਵੀ ਆ ਗਈ ਸੀ।
ਹੂੰ। ਹੂੰ।
ਪਰ ਇਹ ਜਿਵੇਂ ਤੁਸੀਂ ਦੱਸਿਆ ਵੀ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਪੁਲਿਸ ਵੱਲੋਂ ਰਿੰਗ ਰੋਡ ਦੇ ਨੇੜਿਓਂ ਇਹਨੂੰ ਅਠਾਰਾਂ ਪੌਣੇ ਅਠਾਰਾਂ ਗ੍ਰਾਮ, ਪਰ ਅਠਾਰਾਂ ਗ੍ਰਾਮ ਤੋਂ ਥੋੜ੍ਹੀ ਜਿਹੀ ਘੱਟ ਸੀ, ਤੇ ਉਹ ਚਿੱਟੇ ਦੇ ਸਮੇਤ ਅਠਾਰਾਂ ਪੌਣੇ ਅਠਾਰਾਂ ਗ੍ਰਾਮ ਚਿੱਟੇ ਦੇ ਸਮੇਤ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ।
ਹੂੰ। ਹੂੰ। ਹੂੰ।
ਥਾਰ ਗੱਡੀ ਸੀ ਇਹਦੇ ਕੋਲੇ ਕਾਲੀ, ਤਾਂ ਹੀ ਤੇ ਥਾਰ ਵਾਲੀ ਗੱਡੀ ਵੱਜਣ ਬੀਬੀ ਵੱਜਣ ਲੱਗ ਗਈ ਤੇ ਇਹਦੀਆਂ ਰੀਲਾਂ ਰੂਲਾਂ ਵੀ ਕਾਫੀ ਥਾਰ ਦੇ ਨਾਲ ਬਣਾਉਂਦੀ ਸੀ, ਤੇ ਉਸੇ ਕਾਲੀ ਥਾਰ ਦੇ ਵਿੱਚੋਂ ਪੌਣੇ ਅਠਾਰਾਂ ਗ੍ਰਾਮ ਇਹਦੇ ਕੋਲ ਚਿੱਟਾ ਜਿਹੜਾ ਉਹ ਫੜਿਆ ਗਿਆ ਸੀਗਾ।
ਹੂੰ। ਹੂੰ। ਹੂੰ।
ਤੇ ਦੋ ਅਪ੍ਰੈਲ ਨੂੰ ਹੀ ਫਿਰ ਇਹਦੇ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਉਹ ਪਰਚਾ ਜਿਹੜਾ ਦਰਜ ਹੋਇਆ ਸੀਗਾ।
ਹੂੰ।
ਤਿੰਨ ਨੂੰ ਇਹਨੂੰ ਪੇਸ਼ ਕੀਤਾ ਗਿਆ। ਬੜਾ ਚਰਚਿਤ ਕੇਸ ਰਿਹਾ ਜੀ। ਇਹਦਾ ਨਾਲ ਇਹਦਾ ਇੱਕ ਸਾਥੀ ਬਲਵਿੰਦਰ ਸਿੰਘ ਸੀਗਾ, ਉਹ ਵੀ ਫੜਿਆ ਗਿਆ ਸੀਗਾ। ਸੋ ਬੜਾ ਚਰਚਿਤ ਇਹਦਾ ਰਿਹਾ ਨਾਮ।
ਹੂੰ।
ਤੇ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਤਾਂ ਉਹਦੇ ਵਿੱਚ ਹੁਣ ਇਹ ਹੈ ਕਿ ਬਠਿੰਡਾ ਅਦਾਲਤ ਦੇ ਵਿੱਚ ਇਸ ਜਿਹੜੀ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਹੈ, ਇਹ ਔਰਤ ਬੀਬੀ ਹੈ ਅਮਨਦੀਪ ਕੌਰ, ਇਹਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਵੀ ਤੈਅ ਹੋ ਚੁੱਕੇ ਨੇਗੇ ਤੇ ਇੱਕੀ ਜਨਵਰੀ ਨੂੰ ਹੁਣ ਅੱਗੇ ਮਾਮਲੇ ਦੀ ਸੁਣਵਾਈ ਹੋਣੀ ਹੈ।
ਹੂੰ।
ਵਿਜੀਲੈਂਸ ਵੱਲੋਂ ਅਗਲੀ ਸੁਣਵਾਈ ਵਿੱਚ ਜਿਹੜੇ ਅਮਨਦੀਪ ਕੌਰ ਦੇ ਖਿਲਾਫ ਉਹਨਾਂ ਨੇ ਸਬੂਤ ਨੇਗੇ ਉਹ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣੇ ਆ। ਚੌਦਾਂ ਨਵੰਬਰ ਨੂੰ ਇਹਦੇ ਖਿਲਾਫ ਵਿਜੀਲੈਂਸ ਨੇ ਦੂਜੀ ਚਾਰਜ ਸ਼ੀਟ ਆ ਜਿਹੜੀ ਉਹ ਦਾਖਲ ਕੀਤੀ ਸੀਗੀ।
ਜੀ।
ਸੋ ਹੁਣ ਵਾਕਈ ਤੁਹਾਡੀ ਗੱਲ ਆ ਵੀ ਪੀਲਾ ਪੰਜਾ ਚੱਲਦਾ ਜਾਂ ਨਹੀਂ ਚੱਲਦਾ, ਇਹ ਤਾਂ ਅਜੇ ਭਵਿੱਖ ਦੇ ਵਿੱਚ ਹੈ, ਪਰ ਇਹਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਬੜੀਆਂ ਚਰਚਾ ਦੇ ਵਿੱਚ ਰਹੀਆਂ ਜਿਹੜੀਆਂ, ਕਿਉਂਕਿ ਅਸਲ ਦੇ ਵਿੱਚ ਇਹ ਇੱਕ ਵਾਰ ਜਿਹੜਾ ਚਿੱਟੇ ਵਾਲੇ ਕੇਸ ਤੋਂ ਤਾਂ ਜ਼ਮਾਨਤ ਤੇ ਆ ਗਈ ਸੀ।
ਹੂੰ। ਹੂੰ।
ਜ਼ਮਾਨਤ ਤੇ ਆਉਣ ਤੋਂ ਬਾਅਦ ਫੇਰ ਇਹਨੇ ਬੀਬੀ ਨੇ ਕਿਸੇ ਇੱਕ ਦੋ ਚੈਨਲਾਂ ਦੇ ਉੱਪਰ ਜਾ ਕੇ ਇੰਟਰਵਿਊ ਹੋਈ, ਤੇ ਇੰਟਰਵਿਊ ਤੋਂ ਬਾਅਦ ਇਹਦੇ ਤੇ ਫੇਰ ਜਿਹੜਾ ਸ਼ਿਕੰਜਾ ਉਹ ਦੁਬਾਰੇ ਕੱਸਿਆ ਗਿਆ।
ਹੂੰ। ਹੂੰ।
ਸਭ ਉਹ ਜਦੋਂ ਇਹ ਫੜੀ ਗਈ ਆ ਉਦੋਂ ਮੇਰਾ ਆਇਆ ਸੀਗਾ ਵੀ ਇਹਦੇ ਕੋਲੇ ਜਿਹੜਾ ਬਰਾਟ ਗ੍ਰੀਨ ਕਲੋਨੀ ਹੈਗੀ ਬਠਿੰਡਾ ਦੇ ਵਿੱਚ, ਉਹਦੇ 'ਚ ਤਕਰੀਬਨ